ਅੱਜ ਮਖਸੂਸਪੁਰ ਪਿੰਡ 'ਚ ਵੀ ਅੱਗ ਲੱਗ ਗਈ। ਕੱਲ੍ਹ ਚੇਲੇ ਪਿੰਡ 'ਚ ਵੀ ਲੱਗਦੇ ਪਰ ਲੱਗੀ ਸੀ, ਅੱਜ ਮਖਸੂਸਪੁਰ। ਟਰੈਕਟਰਾਂ ਨਾਲ ਲੋਕ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗ ਮੂਹਰੇ ਕੋਈ ਜ਼ੋਰ ਨਹੀਂ ਚੱਲ ਰਿਹਾ। ਅੱਗ ਬਹੁਤ ਜ਼ਿਆਦਾ ਹੈ। ਇੱਥੇ ਘੁਮਾ, ਉੱਥੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਖੜੀ ਕਣਕ ਨੂੰ ਅੱਗ ਲੱਗੀ ਆ, ਨਾਲ ਨਹੀਂ ਜਲਿਆ ਹੈ। ਦੇਖੋ ਕਿੱਦਾਂ ਟਰੈਕਟਰ ਲਿਜਾ ਕੇ ਹੁਣ ਵਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਬੜੇ ਦੁੱਖ ਦੀ ਗੱਲ ਆ ਕਿ ਰੋਜ਼ ਹੀ ਅੱਗ ਨਾਲ ਬਹੁਤ ਬਹੁਤ ਨੁਕਸਾਨ ਹੋ ਰਿਹਾ ਆ।
ਮੁੜ ਗਏ, ਮੁੜ ਗਏ, ਮੁੜ ਗਏ, ਬਸ ਮੁੜ ਗਈ, ਮੁੜ ਗਈ, ਬਸ ਮੁੜ ਗਈ।
ਉਹ ਯਾਰ ਕਣਕ ਦੇ ਵਿੱਚ ਮਾਰ ਤਾਰ ਲਿਜਾ ਕੇ, ਜੇ ਮਾਰਨਾ ਤਾਂ ਉਹ ਵੱਜ ਜਾਊਗੀ।
ਉਹ ਕਣਕ ਕਿਹਦੇ ਵਾਲੀ ਆ?
ਉਹ ਕਣਕ ਨੂੰ ਮਾਰ ਤਾਰ ਲਿਜਾ ਕੇ, ਕਣਕ ਦੇ ਮੋਹਰੇ ਜੇ ਮਾਰਨਾ ਤਾਂ।
ਉਹ ਕਣਕ ਕਿਹਦੇ ਵਾਲੀ ਆ?
ਭਾਈ ਕਿੱਥੇ? ਉਹ ਤਿੰਨ ਚਾਰ ਟਰੈਕਟਰ ਆਏ ਆ ਉਧਰੋਂ,
ਵੈਸਾ ਹੀ ਕੱਖ ਨਹੀਂ।
ਉਹ ਤਿੰਨ ਚਾਰ ਟਰੈਕਟਰ ਆਏ ਪਰੇ, ਉਹ ਸ਼ਾਇਦ ਕਾ
ਉਹੀ ਉਹਦਾ ਕਾਦੇ ਪਾਉਂਦੇ ਆ, ਉਹ ਤਾਂ ਕਾਦੇ ਬੰਨ ਲੱਗੇ, ਉਧਰੋਂ ਤਾਂ
ਉਹ ਆਏ ਆ ਫਿਰ ਜਨ ਕੱਢ ਕੇ।
ਹੈ
ਅੱਗ ਆਈ ਆ।
ਨਹੀਂ ਨਹੀਂ, ਬਾਅਦ ਚ ਆਈ ਆ, ਬਾਅਦ ਚ ਆਈ
ਕਿਹੜੇ?
ਹੁਣ।
ਮੁੰਜੀ ਨੇ ਕੱਢ ਕੇ ਉਹਦੀ ਟੈਰੀਆਂ ਕੱਢ ਕੇ ਫੇਰ ਟਰੈਕਟਰ ਆਏ ਆ।
ਆਹੋ
ਦੋ ਤਿੰਨ ਦਾਣਿਆਂ ਦੇ ਨੇ।
ਹਾਂ ਦੇ ਖੜਾਕਾ ਕਿੱਦਾਂ ਹੁੰਦਾ, ਮੀਂਹ ਪੈਂਦਾ ਹੁੰਦਾ, ਮੈਂ ਕਿਹਾ ਆ ਗਈ ਆ।
ਦਿਸਣੋਂ ਹੀ ਹਟ ਗਿਆ।
ਹਵਾ ਆ ਗਏ ਹੁਣ, ਉਹ ਜਾਂਦੇ ਜਾਂਦੇ ਤਾਰ ਤੇ ਵੀ
ਆਹ ਕਣਕ ਯਾਰ ਆਏ ਨਾ ਇਹਨੂੰ ਮਾਰੋ।
ਉਹ ਟਰੈਕਟਰ ਨੂੰ ਗਲਤ ਲੱਗ ਗਿਆ।
ਆਹ ਤੇ ਲੱਗਾ ਤਾਂ ਹੈਗਾ ਹੁਣ ਇਹ।
ਇਹ ਲੱਗੀ ਕਿੱਥੋਂ ਆ?
ਉੱਥੇ ਤਾਂ ਜਾਂਦੇ ਜਾਂਦੇ ਭੈਣ ਕੋਲ ਆਣੀ ਆ।
ਨਾ ਤਾਂ ਕਰ ਦਿੱਤਾ ਉਹ ਭਾਈਆਂ
ਉਹ ਇੱਥੇ ਵਾਹੁਣ ਲੱਗਾ ਉਧਰ ਬਾਅਦ ਕੋਈ ਜਿੱਥੇ ਲੋੜ ਵਾ।
ਆ ਗਿਆ, ਆ ਗਿਆ ਟਰੈਕਟਰ ਲੈ ਕੇ।
ਉੱਥੇ ਨਹੀਂ, ਮੋਹਰੇ ਬਾਹਰ ਮੋਹਰੇ ਜਾ ਕੇ ਰੋਕ ਲੱਗਣੀ, ਉੱਥੇ ਤਾਂ ਅੱਗ ਪਹੁੰਚ ਗਈ ਆ। ਉਹ ਟਰੈਕਟਰ ਨੂੰ ਨੁਕਸਾਨ ਪਹੁੰਚ ਗਿਆ।
ਹਾਂ
ਗਲਤ ਰਹਿ ਗਿਆ
ਆਹ ਵੀ ਆ ਗਈ, ਆ ਗਈ ਭੈਣ ਚੋਦ।
ਯਾਰ, ਹੁਣ ਬਹਿ ਗਏ।
ਹਾਂ
ਹਾਂ, ਗਲਤ ਰਹਿ ਗਿਆ।
ਆਹ ਉੱਥੋਂ ਪਹਿਲਾਂ ਅੱਗ ਲੱਗੀ, ਉਹ ਦੇਖੀ ਆਪਾਂ ਪਈ ਉਹਦੇ
ਉਹ ਕੋਈ ਕਾਰਨ ਬਣਿਆ ਹੁਣ ਕੰਬਾਈਨਾਂ ਨਾਲ ਵੀ ਲੱਗ ਜਾਂਦੀ।
ਵੈ ਉਹਨਾਂ ਲੱਗੀ, ਟ੍ਰੇਨ ਲੱਗੀ ਆ।
ਕੰਪੈਨ ਨਾਲ ਲੱਗੀ ਆ।
ਮੈਂ ਦੇਖ ਲੈ ਦਿੰਦਾ, ਮੈਂ ਤਾਂ ਦੇਖਦਾ ਦੋ ਤਿੰਨ ਦਾਣੇ ਕੱਢ ਲਏ ਅੱਗੇ।
ਅੱਛਾ,
ਹੈਪੀ ਇੱਥੇ ਕਦੀ ਬਾਹ ਉੱਥੇ ਕ ਮਾਰਦਾ ਯਾਰ, ਉਹ ਕਣਕ ਵੱਜ ਜਾਊਗੀ।
ਉਹ ਇੱਥੇ ਵੜ ਜਾ, ਉੱਥੇ ਤਾਰ ਤਾਂ ਗਲਤ ਆ।
ਉਹ ਕਣਕ ਨੂੰ ਦੋ ਕੁ ਫਾਂਟਾ ਕੱਢ ਦਿਓ, ਕਣਕ ਵੱਜ ਜਾਊਗੀ।
ਉਹਦੇ ਕਣਕ ਵੀ ਕੱਢ ਪਈ ਉਹਦੇ।
ਕੱਢ ਦੇ, ਕੱਢ ਦੇ।
ਉਹ ਬੰਮ ਬਹਿ ਜਾ, ਕਣਕ ਨੂੰ ਦੋ ਕੁ ਫਾਂਟਾ ਕੱਢ ਦਿਓ।
ਗਲਤ ਲੈ ਗਿਆ ਤਾਰ ਤਾਂ ਗਲਤ।
ਉਹ ਤਾਰ ਨੂੰ ਉਹਨੂੰ ਦਿਖਣਾ ਹੀ ਕੱਖ ਨਹੀਂ ਟਰੈਕਟਰ ਦੇ।
ਕਣਕ ਨੂੰ ਫਾਂਟਾ ਕੱਢੋ, ਕਣਕ ਨੂੰ।
ਤੇ ਗੱਲ ਆ, ਤੂੰ ਤਾਂ ਇੱਥੇ ਆ ਜਾ, ਤੂੰ ਇੱਧਰ ਮੋਹਰੇ ਤੁਸੀਂ ਕਿੱਥੇ ਖਾ ਜਾਣਾ।
ਉਹ ਗਲਤ ਦੀ ਗੱਲ ਨਹੀਂ ਅੰਕਲ, ਉਹ ਬਚਣੀ ਨਹੀਂ ਕਣਕ, ਕਿੱਥੋਂ ਬਚ ਜਾਣੀ ਹੁਣ।
ਕਣਕ ਨਹੀਂ ਆ।